ਹੋ ਬੋਲਦਾ ਕਿਵੇਂ ਆ ਤੂੰ ਮੈਨੂੰ? ਤੈਨੂੰ ਨਾ ਮੇਰੀ ਗੱਲ ਸੁਣੀ।
ਫੜ ਕੇ ਨਾ ਤੇਰੀ ਗਿੱਚੀ ਆ ਤੇਰੀ ਪੋਨੀ ਜੀ ਮੈਂ ਭਗਾ ਕੇ ਮਾਰਨੀ ਆ ਮੰਜੇ ਤੇ, ਕਿਤੇ ਚੌੜ 'ਚ ਫਿਰਦੀ ਹੋਵੇਂ। ਉਹ ਉਹ ਟੱਪ ਕੇ ਦੇਣਾ ਉਹ।
ਚੁੱਪ ਕਰ ਜਾ ਮੁੰਡਿਆ,
ਇਹ ਤੁਹਾਡੀਆਂ ਗੱਲਾਂ ਸੁਣਦਾ ਰਿਹਾ ਮੈਂ ਹੁਣ ਤੱਕ।
ਕਿਵੇਂ ਬੋਲਦਾ ਲੈ।
ਗਈਆਂ ਕਿਸੇ ਦੇ ਗਲੀ ਗਵਾਂਢ 'ਚ ਗੇੜਾ ਦੇਣ ਵਾਸਤੇ?
ਅਸੀਂ ਕਾਹਤੋਂ ਜਾਈਏ?
ਨਾਲੇ ਮੇਰੀ ਗੱਲ ਸੁਣ ਲਾ, ਕਿੰਨਾ ਟਾਈਮ ਹੋ ਗਿਆ ਚੋਰੀ ਚੋਰੀ, ਹੁਣ ਉਹ ਗੱਲ ਦਾ ਮੌਕਾ, ਉਰੇ ਆ ਜਾ ਹੁਣ ਵਿਚਾਲੇ ਸਾਡੇ।
ਹਾਂਜੀ। ਲੈ ਦੱਸ ਦੇ ਫਿਰ ਕਿਹੜੀ ਗੱਲ ਦਾ ਮੌਕਾ ਹੈ?
ਹਾਂ, ਮੈਂ ਤੈਨੂੰ
ਭਰ ਦਿੰਦੇ ਆ ਫਿਰ ਆਪਾਂ ਉਹਨਾਂ ਨੂੰ ਪਿੱਛੇ ਹੀ ਕਰ ਦਿੰਦੇ ਆ।
ਹਾਂ,
ਗੱਲ ਸਹੀ ਹੈ ਤੁਹਾਡੀ। ਉਹਨਾਂ ਉਹ ਤਾਂ ਹਰਾ ਦੇਣਗੇ ਆਪਾਂ ਨੂੰ, ਉਹ ਤਾਂ ਕਿਸੇ ਦੇ ਜਾਂਦੀਆਂ ਨਹੀਂ, ਉਹਨਾਂ ਤਾਂ ਆਪਦੇ ਸੂਟਾਂ ਤੇ ਤੇ ਉਹਦੇ ਹੋਰ ਰੱਖ ਰੱਖੇ ਧਿਆਨ।
ਬੇ ਫਿਰਦੀਆਂ ਰਹਿਣ ਦੇ ਕਾਲੀਆਂ ਐਨਕਾਂ ਲਾ ਕੇ ਉਹਨਾਂ ਨੂੰ ਮੀਆਂ ਚ ਗੇੜੇ ਦਿੰਦੀਆਂ, ਤੂੰ ਵੋਟਾਂ ਆਪਣੇ ਸਾਡੇ ਮਗਰ ਨੇ।
ਬਸ ਠੀਕ ਹੈ, ਫਾਰਮ ਆਪਾਂ ਤੇਰੇ ਭਰ ਦਾਂਗੇ।
ਸੱਸ ਨੂੰਹਾਂ ਦੀ ਅਕਲ ਟਿਕਾਣੇ ਆਜੂ।
ਬਸ ਠੀਕ ਹੈ,
ਹਾਂ, ਉਹਨਾਂ ਨੂੰ ਪਤਾ ਲੱਗ ਜੂ ਵੀ ਬੰਦੇ ਦੀ ਕਦਰ ਕਿਵੇਂ ਕਰੀਦੀ ਆ।
ਹਾਂ,
ਬਸ ਠੀਕ ਹੈ। ਤੂੰ ਸਰਪੰਚ ਨਹੀਂ ਹੋਈ ਕਿ ਮੈਂ ਹੋਇਆ, ਕੋਈ ਫਰਕ ਹੀ ਨਹੀਂ ਹੈਗਾ,
ਹਾਂ
ਇੱਕੋ ਹੀ ਗੱਲ ਐ,
ਇੱਕੋ ਹੀ ਗੱਲ ਹੈ।
ਹਾਂ,
ਇੱਕੋ ਹੀ ਗੱਲ ਐ।
ਹੈ ਪਰ ਤੁਸੀਂ ਪਿੰਡ ਦੇ ਵਿੱਚ ਗੇੜਾ ਰੱਖੋ ਪੂਰਾ।
ਹਾਂ
ਪਰ ਤੂੰ ਸਾਡੇ ਹੁੰਦੇ ਹੁਣ ਪਰਵਾਹ ਨਾ ਕਰੀ। ਜੇ ਤੂੰ ਸਾਡੇ ਨਾਲ ਖੜਾ ਨਾ, ਜਾਂਦੀਆਂ ਇੰਚ ਅਸੀਂ ਤੇਥੋਂ ਹੀ ਬਾਹਰ ਨਹੀਂ।
ਬਸ ਠੀਕ ਹੈ, ਇੱਥੋਂ ਕੱਟ ਲਾ।
ਹਾਂ, ਫਿਰ ਕਰ ਵਾਅਦਾ ਸਾਡੇ ਨਾਲ, ਸਾਡੇ ਨਾਲ ਕਰ। ਤੂੰ ਤੈਨੂੰ ਗੱਲ ਤਾਂ ਹੋ ਗਿਆ ਨਾ ਯਕੀਨ, ਤੂੰ ਪੱਕਾ ਉਹਦੇ ਵਾਅਦੇ ਤੇ ਖਰਾ ਉਤਰੇਂਗਾ ਨਾ?
ਹਾਂ, ਜਮਾ ਵਾਦੇ ਪੱਕਾ, ਜਮਾ ਪੱਕਾ ਮੈਂ।
ਲੈ ਫਿਰ ਕਰ ਹੱਥ ਇੱਧਰ।
ਬਸ ਠੀਕ ਹੈ ਫਿਰ।
ਠੀਕ ਆ, ਹੁਣ ਮੁੱਕਰੀ ਨਾ।
ਹਾਂ ਪੱਕਾ। ਮ- ਮੇਰੀ ਗੱਲ ਸੁਣੋ, ਤੁਸੀਂ ਦਿਨ ਰਾਤ ਇੱਕ ਕਰ ਦਿਓ, ਠੀਕ ਹੈ ਨਾ?
ਸਾਡੇ ਕੰਨੇ ਤਾਂ ਪਰਵਾਹ ਹੀ ਨਾ ਕਰ ਤੂੰ।
ਪਿੰਡ ਦੇ ਵਿੱਚ ਨਾ ਕੋਈ ਗਲੀ ਗਵਾਂਢ ਕੋਈ ਛੱਡਿਓ ਨਾ ਕਰਾਂ, ਵੋਟਾਂ ਦੀ ਬਸ ਹਨੇਰੀ ਆ ਜੇ।
ਅੱਗੇ ਕਿਹੜਾ ਤੇਰੇ ਨਾਲ ਖੜੇ ਨਹੀਂ, ਅੱਗੇ ਵੀ ਖੜਿਆ ਤੇ ਹੁਣ ਵੀ ਖੜੇ ਆ।
ਬਸ ਠੀਕ ਹੈ ਫਿਰ, ਬਸ ਠੀਕ ਹੈ, ਮੈਂ ਜਾਣਾ ਫਿਰ ਹੁਣ, ਠੀਕ ਹੈ ਨਾ?
ਠੀਕ ਆ, ਠੀਕ ਆ।
ਧਿਆਨ ਰੱਖੋ, ਇਸੇ ਗੱਲ ਤੇ ਰਹੋ ਤੁਸੀਂ। ਮੈਂ ਜਮਾ ਆਪਦੇ ਵਾਅਦੇ ਦਾ ਪੱਕਾ।
ਨਾ ਨਾ, ਅਸੀਂ ਤੇਰੇ ਨਾਲ ਹੀ ਆ।
ਅਸੀਂ ਵਾਅਦੇ ਦੀਆਂ ਪੱਕੀਆਂ, ਤੂੰ ਸਾਡੀ ਪਰਵਾਹ ਛੱਡ।
ਬਸ ਠੀਕ ਹੈ,
ਹਾਂ ਹਾਂ,
ਹਾਂ ਚੰਗਾ,
ਚੰਗਾ ਫਿਰ। ਤੁਸੀਂ ਹੁਣ ਮੇਰੀ ਗੱਲ ਸੁਣੋ, ਕੰਮ ਧੰਦੇ ਘਰ ਦੇ ਛੱਡ ਦਿਓ ਤੇ ਬਾਹਰ ਨਾ ਪਿੰਡ ਦੇ ਵਿੱਚ ਗੇੜੇ ਤੇ ਗੇੜਾ ਰੱਖੋ।
ਅਸੀਂ ਤਾਂ ਹੁਣੇ ਹੀ ਜਾਂਦੇ ਆ, ਤੂੰ ਟੈਨਸ਼ਨ ਨਾ ਮੰਨ।
ਬਸ ਬਸ ਠੀਕ ਹੈ, ਚੰਗਾ, ਓਕੇ।
ਚੱਲ ਮੇਰੀ ਗੱਲ ਸੁਣ ਲਈ ਗਗਨ, ਆਹ ਜਿਹੜੀ ਹੁਣ ਆਪਣੀ ਪਹਿਲਾਂ ਜ਼ਿੰਦਗੀ ਆ, ਉਹ ਜ਼ਿੰਦਗੀ ਨਾਲ ਤਾਂ ਹੁਣ ਆਪਾਂ ਸੌਖੀਆਂ ਰਹਾਂਗੇ।
ਹਾਂ ਸਵਰਨ। ਹਾਂ, ਮੈਂ ਤੈਨੂੰ ਐਂ ਕਹਿਣੀ ਆ, ਆਪਾਂ ਤਾਂ ਦੋਨੇ ਭੈਣਾਂ ਬਣ ਕੇ ਰਹਾਂਗੇ ਹੁਣ।
ਨਹੀਂ ਅੱਗੇ ਵੀ ਆਪਾਂ ਤਾਂ ਭੈਣਾਂ ਹੀ ਆ, ਹੁਣ ਵੀ ਭੈਣਾਂ ਬਣ ਕੇ ਰਹਾਂਗੇ।
ਹਾਂ,
ਨਾਲੇ ਜੇਪੀ ਆਪਣੇ ਨਾਲ ਖੜਾ, ਇਹਨਾਂ ਨੂੰ ਕਿਹੜਾ ਜਾਣਦਾ ਸੀ?
ਉਹੀ ਤਾਂ ਗੱਲ ਆ, ਸੱਸ ਨੂੰ ਕਿਵੇਂ ਫੁਕਰੀਆਂ ਡਾਉਂਦੀਆਂ ਸੀਗੀਆਂ।
ਹਾਂ, ਨਹੀਂ ਸੱਸ ਨੂੰ ਤਾਂ ਦੇਖ ਲੈ, ਆਏ ਮਾਰੇ ਗੋਦੀ ਚ ਚੱਕ ਚੱਕ ਕਿਹੜੇ ਸਲੂਨਾਂ ਦੇ ਨਾਂ ਲੈਂਦੀ ਆ, ਪਤਾ ਨੀ ਕਿਹੜਾ ਸਲੂਨ ਕਿਹੜਾ ਬਿਊਟੀ ਪਾਰਲਰ ਲੈ ਆਪਾਂ ਨੂੰ ਸਿਖਾਉਂਦੀ ਆ।
ਹਾਂ,
ਹੈਂ ਹਾਂ,
ਅਕਲ ਟਿਕਾਣੇ ਆਜੂ ਹੁਣ ਇਹਨਾਂ ਦੀ। ਚੱਲ ਛੱਡ ਇਹਨਾਂ ਨੂੰ ਤਾਂ, ਪਰ ਆਇਆ ਤੂੰ ਨਾ ਮਾੜੀ ਮੇਰੇ ਨਾਲ ਕਿਤੇ ਫਰਕ ਪਾ ਕੇ ਬਹਿ ਜੀ, ਚੰਗਾ?
ਨਹੀਂ ਨਹੀਂ, ਆਪਾਂ ਤਾਂ ਸਕੀਆਂ ਭੈਣਾਂ ਤੋਂ ਵੀ ਵੱਧ ਕੇ ਰਹਾਂਗੇ।
ਹਾਂ ਹਾਂ, ਤੂੰ ਬਸ ਮੇਰੇ ਨਾਲ ਐਂ ਬਣਾ ਕੇ ਰੱਖਾਂਗੇ ਆਪਾਂ ਤਾਂ ਹੁਣ।
ਆਪਣੇ ਘਰੇ ਹੋਰ ਕੀ ਹੈਗਾ, ਦੋਨੇ ਭੈਣਾਂ ਆਪਾਂ ਤਾਂ ਮਿੰਟੋ ਮਿੰਟੀ ਕੰਮ ਨਿਬੇੜ ਲਿਆ ਕਰਾਂਗੇ।
ਹਾਂ,
ਜੇਪੀ ਨੂੰ ਰੱਖਾਂਗੇ ਆਪਾਂ ਸਾਂਝਾ ਬਣਾ ਕੇ। ਹੈਂ ਹਾਂ,
ਐਂ ਆ, ਤੈਨੂੰ ਪਤਾ ਉਹ ਤਾਂ ਬਸ ਮੋਹ ਪਿਆਰ ਦੇ ਭੁੱਖਾ।
ਉਹੀ ਤਾਂ ਗੱਲ ਆ। ਨਹੀਂ ਬੰਦਾ ਬਥੇਰਾ ਵਧੀਆ ਜੇਪੀ, ਇਹਨਾਂ ਨੂੰ ਕੰਜਰੀਆਂ ਨੂੰ ਰੱਖਣਾ ਨਹੀਂ ਆਉਂਦਾ।
ਹਾਂ ਨਹੀਂ, ਹਾਂ ਨਹੀਂ, ਉਹੀ ਤਾਂ ਗੱਲ, ਵਿਚਾਰੇ ਦੀ ਕੁੱਤਿਆਂ ਵਾਲੀ ਜੂਨ ਸੀ ਘਰੇ ਤਾਂ।
ਹਾਂ, ਉਹੀ ਤਾਂ ਗੱਲ ਆ ਗਈ। ਆ ਦੇਖ ਲਾ, ਨੂੰਹ ਆਈ, ਪਹਿਲਾਂ ਸੱਸ ਚੱਕਵੀਂ ਸੀ, ਹਾਂ ਆ ਹੁਣ ਨੂੰਹ ਆ ਗਈ, ਸੀ ਪਿੰਜਰਾ, ਉਹਨੇ ਵਿਚਾਰਾ ਜਵਾਕ ਕਿਵੇਂ ਕਰ ਰੱਖਿਆ।
ਉਹ ਉਹਦੀ ਮਾਂ ਵੀ ਨਹੀਂ ਸੋਚਦੀ। ਉਹ ਦੇਖ ਲਾ ਵੀ ਤੂੰ ਪਾਰਲਰਾਂ 'ਚ ਫੋਨੀਆਂ ਕਰਾਉਣੀ ਆ, ਉਹਦੀ ਬੰਦੇ ਦੀ ਕਦਰ ਤਾਂ ਕਰ ਲਾ, ਉਹਨੂੰ ਤਾਂ ਘਰੇ ਚਾਹ ਦਾ ਗਲਾਸ ਪੁੱਛਦੀ ਨਹੀਂ।
ਨਹੀਂ, ਮੈਨੂੰ ਤਾਂ ਹਾਸਾ ਆਉਂਦਾ। ਉਹ ਵੇਖ ਲਾ ਸੀ ਪਿੰਡ ਜਾਣ ਵਾਲੀ ਹੋਈ ਪਈ ਆ, ਲੈ ਕਹਿੰਦੀ ਮੈਂ ਤਾਂ ਪਾਰਲਰ 'ਚ ਜਾਂਦੀ ਆ, ਲੈ ਕਿਤੇ ਬਾਹਰ ਰਵਾਉਣ ਕਰਾਉਂਦੀ ਆ।
ਹਾਂ, ਕਿਧਰੇ ਕਹਿੰਦੀ ਸੀ ਲੈ ਮੇਰੇ ਸੂਟ ਦੀ ਫਿਟਿੰਗ ਦੇਖ ਲੈ, ਲੈ ਵੀ ਤੈਨੂੰ ਹੁਣ ਫਿਟਿੰਗਾਂ ਜੱਚਦੀਆਂ ਨੇਗੀਆਂ।
ਹਾਂ ਲੈ, ਉਹ ਜਿਹੜੇ ਨੇ ਫਿਟਿੰਗਾਂ ਦੇਖਣੀਆਂ ਨਾ, ਉਹ ਤਾਂ ਤੀਵੀਂ ਹੋਰ ਰੱਖੀ ਬੈਠਾ।
ਨੀ ਬੁੱਢੀ ਘੋੜੀ ਲਾਲ ਲਗਾਮ, ਉਹ ਗੱਲ ਹੋਈ ਪਈ ਸੀ ਉਹਦੀ ਤਾਂ।
ਉਹ ਵੀ ਚੱਲ ਚੰਗਾ ਨੀ ਲੈ, ਮੈਂ ਚਾਹ ਘੁੱਟ ਕਰਕੇ ਲਿਆਉਂਦੀ ਆ।
ਨਹੀਂ ਠੀਕ ਹੈ।
ਲੈ ਕੁੜੇ, ਆਹ ਦੇਖ ਲੈ ਡਿਜ਼ਾਈਨ ਕਿੱਡਾ ਸੋਹਣਾ ਜਾਕਟਾਂ ਦਾ, ਮੰਗਾ ਹੀ ਲੈਨੇ, ਬੁਣਾਂਗੇ ਤਾਂ ਕਿੱਥੇ।
ਹੂੰ, ਹੋਰ ਵਕਤ ਬੁਣਾਂਗਾ, ਮੰਗਾਵਾਂਗਾ ਬਲੇਜ਼ਰ ਮੰਗਾਉਂਗੀ ਮੈਂ।
ਹਾਂ, ਕੀ?
ਫੋਨ ਤੇ ਲੱਗੀਆਂ ਪਈਆਂ, ਤੁਹਾਨੂੰ ਗੇੜਾ ਮਾਰਨ ਨੂੰ ਕਿਹਾ ਤੇ ਵੀ ਗੇੜਾ ਮਾਰਿਆ ਪਿੰਡ 'ਚ।
ਨਾ ਆ ਤੂੰ ਟੋਰ ਫੋਰ ਕੱਢ ਕੇ ਕਿੱਧਰ ਚੱਲਿਆ?
ਕਿਉਂ, ਕੀ ਗੱਲ, ਜਾਣਾ ਨਹੀਂ ਪਿੰਡ 'ਚ? ਸਰਪੰਚੀ ਹੈ ਸਰਪੰਚੀ, ਉਹ ਪਿੰਡ 'ਚ ਗੇੜੇ ਦੇਣ ਤੋਂ ਗੱਲ ਬਣਦੀ ਹੈ, ਆ ਘਰੇ ਬੈਠੇ ਤੇਰੀ ਬਣਦੀ ਹੈ ਗੱਲ।
ਦੰਦੀਆਂ ਕੱਢਿਆ ਲੱਗਦਾ ਤੂੰ।
ਦੰਦੀਆਂ ਨਹੀਂ, ਹੁਣ ਤਾਂ ਸਾਰਾ ਕੁਝ ਹੀ ਕੱਢਿਆ ਮੈਂ।
ਤੈਨੂੰ ਇੰਨੀ ਟੋਰ ਫੋਰ ਕੱਢਣ ਨੂੰ ਕਿਹਨੇ ਕਿਹਾ?
ਕਿਉਂ, ਤੇਰੇ ਤੋਂ ਪੁੱਛ ਕੇ ਡੋਰ ਕੱਢੂੰਗਾ ਮੈਂ?
ਹੋ ਬੋਲਦਾ ਕਿਵੇਂ ਆ ਤੂੰ ਮੈਨੂੰ? ਤੈਨੂੰ ਨਾ ਮੇਰੀ ਗੱਲ ਸੁਣੀ,
ਫੜ ਕੇ ਨਾ ਤੇਰੀ ਗਿੱਚੀ ਆ ਤੇਰੀ ਪੋਨੀ ਜਿਹੀ ਮੈਂ ਭਗਾ ਕੇ ਮਾਰਨੀ ਆ ਮੰਜੇ ਤੇ, ਕਿਤੇ ਚੌੜ 'ਚ ਫਿਰਦੀ ਹੋਵੇਂ। ਉਹ ਉਹ ਟੱਪ ਕੇ ਦੇਣਾ ਉਹ।
ਚੁੱਪ ਕਰ ਜਾ ਮੁੰਡਿਆ,
ਇਹ ਤੁਹਾਡੀਆਂ ਗੱਲਾਂ ਸੁਣਦਾ ਰਿਹਾ ਮੈਂ ਹੁਣ ਤੱਕ।
ਕਿਵੇਂ ਬੋਲਦਾ ਲੈ।
ਗਈਆਂ ਕਿਸੇ ਦੇ ਗਲੀ ਗਵਾਂਢ 'ਚ ਗੇੜਾ ਦੇਣ ਵਾਸਤੇ?
ਅਸੀਂ ਕਾਹਤੋਂ ਜਾਈਏ, ਤੂੰ ਜਾ।
ਅਸੀਂ ਕਾਹਤੋਂ ਜੇ ਘਰੇ ਬੈਠੇ ਨੂੰ ਵੋਟਾਂ ਮਿਲ ਜਾਣਗੀਆਂ, ਅਸੀਂ ਕਾਹਤੋਂ ਜਾਈਏ?
ਜਦੋਂ ਫਿਰਦਾ ਤਾਂ ਹੈਗਾ ਰਹਿੰਦਾ ਖੁੰਦਾ ਰੰਨਾ ਮਗਰ ਫਿਰੇਗਾ ਟੋਰਾ ਕੱਢ ਕੱਢ ਕੇ, ਬਥੇਰਾ ਤੈਨੂੰ ਵੋਟਾਂ ਪਵਾ ਦੇਣਗੀਆਂ। ਅਸੀਂ ਜਾਵਾਂਗਾ ਲੋਕਾਂ ਦੇ ਵੋਟਾਂ ਮੰਗਣ, ਅਸੀਂ ਨੀ ਜਾਂਦੀਆਂ। ਸਾਡਾ ਸੁਪਨਾ ਨਹੀਂ ਸੀ ਸਰਪੰਚੀ ਦਾ, ਤੇਰਾ ਸੀ।
ਉਹ ਤਾਂ ਉਹ ਤਾਂ ਛੇਤੀ ਕਹਿੰਦੇ ਮੈਂ ਸਰਪੰਚੀ ਨਹੀਂ ਬਣੂਗੀ, ਮੈਂ ਸਰਪੰਚੀ ਨਹੀਂ ਬਣੂਗੀ, ਮੇਰੇ ਫਾਰਮ ਭਰ ਦੇ। ਤੇਰੇ ਫਾਰਮ ਭਰ ਕੇ ਤਾਂ ਰੰਗ ਲਾ ਲਾ ਦਿੰਦੀ ਤੂੰ।
ਅੱਛਾ ਨਾ ਹੁਣ ਤੂੰ ਸਰਪੰਚੀ ਜਨਾਨੀ ਸਿਰ ਤੇ ਲਏਗਾ।
ਜਦੋਂ ਆਪਣੇ ਪਿੰਡ ਦੇ ਵਿੱਚ ਜਨਾਨੀ ਦੀ ਸਰਪੰਚੀ ਆਈ ਹੋਈ ਹੈ ਤਾਂ ਫਿਰ ਜਨਾਨੀ ਦੇ ਫਾਰਮ ਭਰੇ ਜਾਣਗੇ।
ਭਰ ਲੋ, ਪਰ ਮੈਂ ਲੋਕਾਂ ਦੇ ਵੋਟਾਂ ਵੋਟਾਂ ਨਹੀਂ ਮੰਗਣ ਜਾ ਸਕਦੀ ਹੈਗੀ। ਔਰ ਰਹੀ ਗੱਲ ਦੂਜੀ, ਮੈਂ ਕਿਸੇ ਨੂੰ ਚਾਹਾਂ ਨਹੀਂ ਪਿਆ ਸਕਦੀ। ਤੇ ਨੰਬਰ ਤਿੰਨ ਤੇ ਮੈਂ ਨਾ ਕਿਸੇ ਦੀ ਗੁਲਾਮੀ ਨਹੀਂ ਕਰ ਸਕਦੀ ਹੈਗੀ। ਝਾੜੂ ਪੋਚੇ ਵਾਲੀ ਘਰੇ ਲਾਓ, ਠੀਕ ਹੈ, ਚਾਹ ਪਾਣੀ ਵਾਲੀ ਲਾਓ, ਰੋਟੀ ਪਾਣੀ ਵਾਲੀ ਲਾਓ ਘਰੇ। ਸਰਪੰਚ ਨਹੀਂ ਤਾਂ ਮੈਂ ਹੈਗੀ ਆ, ਬੰਦੇ ਕਾਹਦੇ ਵਾਸਤੇ ਨੇ? ਮੰਗੋ ਜਾ ਕੇ ਵੋਟਾਂ, ਅਸੀਂ ਥੋੜੋ ਨਾ ਮੰਗਾਂਗਾ।
ਨਾਲੇ ਭਾਈ ਗੱਲ ਸੁਣ ਲੈ ਮੇਰੀ, ਹੁਣ ਮੈਥੋਂ ਵੀ ਕੰਮ ਇੰਨਾ ਹੁੰਦਾ ਨੀ।
ਹੂੰ,
ਨਾਲੇ ਫਿਰ ਜਦੋਂ ਸਰਪੰਚਾਂ ਫਿਰ ਕੰਮ ਕਰਦੇ ਵੀ ਸੋਹਣੇ ਨਹੀਂ ਲੱਗਦੇ।
ਉਹੀ ਤਾਂ ਗੱਲ ਹੈ।
ਚੁੱਪ ਕਰਕੇ ਨਾ ਦੋਨੇ ਜਣੀਆਂ ਗੱਲ ਸੁਣ ਲਓ ਮੇਰੀ। ਆ ਚਬਰ ਚਬਰ ਜਿਹੜੀ ਲਾਈ ਐ, ਆ ਨਹੀਂ ਹੁੰਦਾ, ਉਹ ਨਹੀਂ ਹੁੰਦਾ ਹੈਗਾ ਮੇਰੇ ਤੋਂ।
ਆਹ ਦੇਖ ਆ ਗਈ ਤਮਾਸ਼ਾ ਵੇਖਣ ਨੂੰ, ਆ ਗਈਆਂ ਚਮਚੀਆਂ ਤੇਰੀਆਂ।
ਇਹ ਕਿਵੇਂ ਆ?
ਆ ਸੁਣ ਲਓ ਗੱਲਾਂ ਇਹਨਾਂ ਦੀਆਂ।
ਲੈ ਕਿਵੇਂ ਹੋ?
ਹਾਂ, ਕੀ ਕਹਿੰਦੀਆਂ ਨੇ ਹੁਣ ਇਹ?
ਮੈਂ ਕਿਹਾ ਕਿ ਮੈਨੂੰ ਕਹਿੰਦੀ ਕਹਿੰਦੇ ਚਾਰ ਵਾਰ ਹੋ ਕੇ ਕਿੱਧਰ ਚੱਲਿਆ, ਕਹਿੰਦੀ ਦੰਦੀਆਂ ਕੱਢਿਆ ਤੂੰ ਤਾਂ ਮੈਨੂੰ ਕਹਿੰਦੀ।
ਮੈਂ ਕਿਹਾ ਵੋਟਾਂ ਪੁੱਛਣ ਗਈਆਂ ਫਿਰ ਸਾਨੂੰ ਕੀ ਲੋੜ ਆ ਵੋਟਾਂ ਪੁੱਛਣ ਦੀ? ਕਹਿੰਦੀ
ਨਾ ਕਿਉਂ ਜਾਈਏ, ਕਿਉਂ ਜਾਈਏ?
ਇਹ ਨਾ
ਸਰਪੰਚੀ ਫਿਰ ਕਾਹਦੇ ਸਿਰ ਤੇ ਮਿਲੂਗੀ?
ਆ ਚਮਚੀਆਂ ਹੈ ਤਾਂ ਹੈਗੀਆਂ, ਮੰਗ ਲੈਣ ਜਾ ਕੇ ਵੋਟਾਂ।
ਜੇ ਭਾਈ ਆਪਾਂ ਕਿਸੇ ਦੇ ਘਰੇ ਜਾ ਕੇ ਵੋਟ ਮੰਗਾਂਗੇ ਨਾ, ਤਾਂ ਹੀ ਵੋਟ ਨਾਲ ਸਪੋਰਟ ਹੁੰਦੀ ਆ।
ਮੇਰੀ ਗੱਲ ਸੁਣ ਲੈ,
ਐ ਨਹੀਂ ਹੈਗਾ ਵੀ ਘਰੇ ਟੌਰਾਂ ਫੋਰਾਂ ਕੱਢ ਲਈਆਂ, ਆਪਣੇ ਘਰੇ ਪਾਏ ਕੱਪੜੇ ਕਿਹਨੇ ਦੇਖਣੇ ਨੇ?
ਨਾ ਪਹਿਲਾਂ ਤਾਂ ਤੂੰ ਮੇਰੀ ਇੱਕ ਗੱਲ ਸੁਣ, ਘਰ ਦਾ ਮਾਮਲਾ ਸਾਡੇ ਦਾ, ਤੂੰ ਕੌਣ ਹੁੰਨੀ ਆ ਵਿੱਚ ਬੋਲਣ ਵਾਲੀ?
ਆ ਜਿਹੜੀਆਂ ਵੋਟਾਂ ਪੈਂਦੀਆਂ ਨੇ ਮੇਰੀ ਸਪੋਰਟ ਨਾਲ ਹੀ ਪੈਂਦੀਆਂ ਨੇ। ਆ ਜਿਹੜਾ ਸਾਰਾ ਪਿੰਡ ਮਗਰ ਲੱਗਿਆ ਮੇਰੇ ਕਰਕੇ ਲੱਗਿਆ ਹੋਇਆ।
ਪੈਸਾ ਸਾਡਾ, ਘਰ ਸਾਡਾ, ਸਰਪੰਚੀ ਸਾਡੀ ਵੋਟਾਂ 'ਚ ਖੜੀਆਂ ਹੋਈਆਂ ਸੀ, ਤੇਰਾ ਕੀ ਲੱਲਾ ਖੱਖਾ?
ਇਹਨਾਂ ਦਾ ਲੱਲਾ ਖੱਖਾ ਵੀ ਤੁਹਾਨੂੰ ਦੱਸ ਦੂੰਗਾ ਮੈਂ ਕੀ ਹੈਗਾ।
ਅੱਛਾ ਅੱਛਾ।
ਮੈਂ ਇਹਨਾਂ ਨੂੰ ਕਿਹਾ, ਮੈਂ ਵੋਟਾਂ ਪੁੱਛਣ ਗਈਆਂ ਕਿ ਅਸੀਂ ਨਹੀਂ ਜਾਂਦੀਆਂ, ਐਂ ਸਰਪੰਚ ਨਹੀਂ ਬਣੀਆਂ।
ਹਾਂ
ਇਹਨਾਂ ਨੂੰ ਤਿੰਨ ਮਹੀਨੇ ਹੋ ਗਏ ਵੋਟਾਂ ਪੁੱਛਦੀਆਂ ਨੂੰ।
ਕਿਉਂ ਇਹਨਾਂ
ਹਾਂ,
ਪੈਸਾ ਵੀ ਸਾਡਾ ਤੇ ਬੰਦਾ ਵੀ ਸਾਡਾ।
ਨੂੰ ਜ਼ਿਆਦੇ ਝਾਕ ਆ?
ਹੈ
ਦੱਸ ਦੋ ਇਹਨੂੰ ਦੁਬਾਰੇ ਦੱਸ ਦੋ ਵੀ ਪੈਸਾ ਵੀ ਸਾਡਾ ਤੇ ਬੰਦਾ ਵੀ ਸਾਡਾ।
ਹੋ
ਹਾਂ,
ਕਿਉਂ? ਮੈਂ ਤਾਂ ਮੇਰੀਆਂ ਸੌਕਣਾਂ ਨੂੰ ਪਾੜ ਕੇ ਰੱਖ ਦੂੰਗੀ, ਬੰਦਾ ਕਿਵੇਂ ਤੁਹਾਡਾ ਨਹੀਂ? ਆ ਕਿਤੇ ਤੇ ਗੱਲ ਛੱਡ
ਹਾਏ
ਅਰੇ ਹੁਣ ਕੇ ਗੱਲ
ਆ।
ਉਹ ਮੇਰੀ ਗੱਲ ਸੁਣ, ਤੂੰ ਪਰਾਂ ਹੋ ਕੇ ਖੜ, ਤੂੰ
ਆਈ ਨਹੀਂ ਵੋਟਾਂ ਮਿਲਦੀਆਂ। ਹਾਂ, ਆਈ ਨਹੀਂ
ਹਾਏ
ਗੱਲਾਂ ਕਰਦੀਆਂ ਤੁਸੀਂ
ਵੋਟਾਂ ਮਿਲਦੀਆਂ।
ਨਹੀਂ ਗਾਸੜ ਜੁੰਗਲੇ
ਹਾਂ
ਹੱਥ ਨਾਲ ਨਹੀਂ। ਓਏ ਉਰਾ ਇੱਥੇ ਖੜੋ, ਇੱਧਰ ਇੱਥੇ ਖੜੋ।
ਹਾਏ
ਹੱਥ ਨਾਲ ਆ ਨਹੀਂ, ਉਰਾ ਆ ਗਿਆ ਨਾ ਵੜ ਦੂੰ ਦੋਨਾਂ ਨੂੰ।
ਹਾਂ, ਜੇ ਆ ਬੰਦੇ ਵਾਲੀ ਸੀ ਨਾ, ਉਹਦੇ ਦੀ ਸਪੋਰਟ ਕਰਦੀ ਬੰਦੇ ਦੀ। ਬੰਦਾ ਤਾਂ ਤੁਸੀਂ ਕੁੱਤਾ ਬਣਾ ਰੱਖਿਆ, ਆਪ ਬਣੀਆਂ ਫਿਰ ਤੂੰ ਸਰਪੰਚਣੀਆਂ।
ਵੇ ਬੇਸ਼ਰਮਾ
ਹੈ ਹੈ ਸੰਗ ਸ਼ਰਮ ਹੋਣੀ ਚਾਹੀਦੀ
ਹਾਏ, ਮਾਂ ਦੀ ਵੀ
ਨਾ ਮੇਰੀ
ਤੁਹਾਨੂੰ।
ਸ਼ਰਮ ਲਾਤੀ ਇਹਨੇ ਤਾਂ
ਗੱਲ ਸੁਣ,
ਹਾਂ
ਕੰਜਰ ਨੇ।
ਬੇਸ਼ਰਮ ਮੈਂ ਹੋਇਆ, ਸ਼ਰਮ ਤਾਂ ਤੁਹਾਨੂੰ ਨਹੀਂ ਆਉਂਦੀ ਹੈਗੀ। ਮੇਰੇ ਪਿਓ ਨੂੰ ਤੂੰ ਨਹੀਂ ਸਿੱਧਾ ਬੋਲਦੀ ਨਾ, ਤੂੰ ਮੈਨੂੰ ਨਹੀਂ ਸਿੱਧਾ ਬੋਲਦੀ ਹੈਗੀ। ਤੇ ਤਾਂ ਆ ਕੱਪੜੇ ਪਾ ਲੈ, ਆ ਤਿੰਨ ਚਾਰ ਲੱਖ ਘਰੇ ਪਿਆ ਦੀ, ਆ ਲਿਆਂਦੇ ਫੋਨ ਵੱਡੇ ਵੱਡੇ, ਆ ਲਿਆਂਦੇ ਫੋਨ, ਆਈਫੋਨ ਲਿਆਂਦਾ ਮੈਂ, ਫਲਾਨਾ ਲਿਆਂਦਾ ਮੈਂ।
ਹਾਂ, ਨਾਲੇ ਆ ਫੋਨ ਕਿਹਨੇ ਦੇਖਣੇ ਸੀ ਤੁਹਾਡੇ?
ਹੈਂ,
ਤੁਹਾਡੇ ਫੋਨ ਕਿਹਨੇ ਦੇਖਣੇ ਸੀ? ਆ ਕਿ ਮੇਰੇ ਤਾਂ ਪੰਜ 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 ਹਜ਼ਾਰ ਦੇ ਸੂਟ ਪਾਉਣੀ ਆ ਮੈਂ ਤਾਂ, ਹੈ ਪੰਜ ਪੰਜ ਹਜ਼ਾਰ ਦਾ ਪਾਉਣੀ ਆ।
ਵੇ ਮੁੰਡਿਆ
ਦੇਖ ਲੈ, ਮੇਰੇ ਤਾਂ ਪੰਜ ਸੌ ਦਾ ਹੀ ਆ, ਇੰਨੀ ਸੱਪ ਦਿੰਦਾ ਜਿੰਨੀ ਵੀ ਕਹਿ ਦੇ।
ਤਿੰਨ ਮਹੀਨੇ ਹੋ ਗਏ ਨਾ
ਹਾਂ
ਇਹੀ ਇਹੀ ਪੰਜ ਸੌ ਨਾਲ ਨਾ ਤੇ ਵੋਟ ਦੇਖੀ ਕਿਵੇਂ ਆਉਂਦੀ ਆ।
ਵੋਟਾਂ ਪੁੱਛਦੀਆਂ,
ਆ ਤੁਹਾਡੇ ਪੰਜ ਪੰਜ ਹਜ਼ਾਰ ਵਾਲੇ ਨਾ ਇਹ ਕੋਈ ਕੰਮ ਨਹੀਂ ਕਰਨੇ, ਇਹਨਾਂ ਨੇ ਕੋਈ ਕੰਮ ਨਹੀਂ ਕਰਨਾ।
ਤੇ ਨਾਲੇ ਫਿਰ ਬਣੂਗੀ, ਨਾਲੇ ਬਣੂਗੀ ਇਹ ਸਰਪੰਚਣੀ, ਇਹ ਬਣੂਗੀ ਸਰਪੰਚਣੀ।
ਹਾਂ,
ਇਹਦੇ ਭਰੇ ਨੇ ਫਾਰਮ ਹੈ ਸਰਪੰਚੀ ਦੇ।
ਕੁੜੇ
ਤੂੰ ਤਾਂ ਉਹੀ ਹੈਗੀ, ਧੌਰੀਆਂ ਫੇਰੀਆਂ ਲਾਉਂਦੀ ਰਹਿ ਗਈ ਤੂੰ।
ਨਾਲੇ ਮੇਰੀ ਗੱਲ ਸੁਣ ਭੈਣੇ, ਤੈਨੂੰ ਤਾਂ ਸਰਪੰਚੀ ਚਾ ਕਰਨੀ ਨਹੀਂ ਆਈ ਹੈਗੀ।
ਹਾਏ
ਕਹਿੰਦੇ ਹੁੰਦੇ ਨੇ ਓਕੇ ਲੁੱਚਾ ਕਾਂ ਚੌਧਰੀ ਗੁੰਡੀ ਰਨ ਪ੍ਰਧਾਨ ਹੈ। ਸਾਨੂੰ ਤਾਂ ਬੰਦੇ ਦੀ ਇੱਜ਼ਤ ਦਾ ਨਹੀਂ ਪਤਾ, ਸਾਡੇ ਵਰਗਿਆਂ ਨੂੰ ਪੁੱਛ ਕੇ ਦੇਖੋ ਵੀ ਬੰਦਿਆਂ ਵੀ ਨਾ ਕੀ ਇੱਜ਼ਤਾਂ ਨੇਗੀਆਂ ਹੈ। ਸਾਨੂੰ ਪਤਾ ਬੰਦੇ ਦੀ ਇੱਜ਼ਤ ਕੀ ਹੁੰਦੀ ਆ, ਤੁਸੀਂ ਕੀ ਜਾਣੋ?
ਦੇਖ ਭੈਣੇ, ਤੂੰ ਸਾਡੀਆਂ ਅੱਖਾਂ ਖੋਲਤੀਆਂ, ਐ ਨਾ ਕਰੋ, ਸਾਤੋਂ ਗਲਤੀ ਹੋ ਗਈ, ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਕਰ
ਤੁਸੀਂ ਤਾਂ ਝੋਪੜੀਆਂ 'ਚ ਬੈਠਿਆਂ ਨੂੰ ਨਹੀਂ ਸਿਆਣਦੇ ਹੈ। ਹਾਂ
ਹਾਂ ਪੁੱਤ,
ਲਾਂਗੇ।
ਪਹਿਲਾਂ ਮੇਰੀ ਮਾਂ ਨੇ ਮੇਰਾ ਪਿਓ ਮੂਹਰੇ ਲਾਈ ਰੱਖਿਆ, ਠੀਕ ਹੈ।
ਹਾਂ
ਉਦੋਂ ਬਾਅਦ ਚ ਆ ਗਈ ਝਟਪਰੀ ਜੀ, ਇਹ ਨਹੀਂ ਕਿਸੇ ਟਿਕਣ ਦਿੰਦੀ ਹੈਗੀ।
ਦੇਖ ਲਾ
ਚਾਰ ਪੰਜ ਲੱਖ ਰੁਪਇਆ ਘਰੇ ਰੱਖ ਕੇ ਗਿਆ, ਮੈਂ ਮੈਂ ਸ਼ਰਾਬ ਲੈ ਕੇ ਆਉਣੀ, ਦਿਓ ਪੈਸੇ। ਆਈਫੋਨ ਲਿਆਂਦਾ ਮੈਂ ਤਾਂ, ਆ ਮੈਂ ਤਾਂ ਸ਼ੂਟ ਲਿਆਂਦਾ ਤਿਹੱਤਰ ਹਜ਼ਾਰ ਦੇ ਇਹਨੂੰ ਦਵਾ ਦੇ, ਦੋ ਢਾਈ ਲੱਖ ਦੇ
ਲੈ ਪੁੱਤ,
ਹਾਂ,
ਦੋਨੇ ਫੋਨਾਂ ਤੇ ਲੈ ਆਏ। ਮੈਂ ਗੋਲੀ ਮਾਰਨਾ ਤੇਰੇ
ਲੈ ਪੁੱਤ ਆਪਦਾ ਫੜ ਲੈ ਫੋਨ।
ਕਿਸੇ ਗਰੀਬ ਗੁਰਬੇ ਨੂੰ ਸੌਦਾ ਪੱਤਾ ਦਵਾਉਂਦੇ, ਕਿਸੇ ਦਾ ਘਰ ਪਾਉਂਦੇ
ਫੋਨ ਨੂੰ ਤੇਰੇ ਨੂੰ। ਹਾਂ,
ਕੀ ਆ, ਮੈਂ ਤਾਂ ਤੇਰੇ ਪਿਆਲੇ ਤੇ ਗਈ ਆ, ਜਿਹੋ ਜੀ ਆਪ ਸੀ ਉਹ ਜੀ ਮੈਨੂੰ ਬਣਾਤਾ।
ਹੈ, ਕਿਸੇ ਗਰੀਬ ਦੀ ਧੀ ਵਿਆਹੁੰਦੇ ਤੁਸੀਂ।
ਮੈਂ ਤਾਂ ਬਥੇਰੀ ਇੱਜ਼ਤ ਕਰਦੀ ਸੀਗੀ ਤੇਰੀ।
ਮੈਨੂੰ ਬਣਾ, ਹਾਂ ਇੱਜ਼ਤ ਕਰਦੀ ਤੇ,
ਲੈ ਦੇਖ ਲੈ
ਅੱਖਾਂ ਨੂੰ ਥੁੱਕ ਲਾਉਂਦੀ ਆ ਹੁਣ, ਦੇਖ
ਹਾਂ ਦੇਖ ਲੈ।
ਨਾ ਹੁਣ ਮੈਨੂੰ ਕਹਿਣ ਲੱਗ ਗਈ ਕੁੜੇ, ਉਦੋਂ ਤਾਂ ਤੂੰ ਕਹਿੰਦੀ ਸੀ ਮੈਂ ਭਰੂੰਗੀ ਸਰਪੰਚੀ ਦੇ ਕਾਗਜ਼।
ਤਾਂ ਸਹੀ।
ਮੈਂ ਬੈਨਰ ਬਣਾਉਣੇ ਦੇ ਕੇ ਆਉਣਾ, ਫੋਟੋ ਲੱਗੂਗੀ ਤੇਰੀ ਉੱਥੇ।
ਠੀਕ ਹੈ, ਠੀਕ ਹੈ।
ਠੀਕ ਹੈ ਨਾ? ਉਹ ਨਾਲ ਤੇਰੀ ਵੀ ਲਾਵਾਂਗੇ ਆਪਾਂ, ਟੈਨਸ਼ਨ ਨਾ ਲੈ ਤੂੰ।
ਹਾਂ ਆਹੋ, ਇੱਕ ਸਾਈਡ ਤੇ ਲਾ ਦਿਓ, ਕੋਈ ਗੱਲ ਨਹੀਂ।
ਹਾਂ ਹਾਂ, ਤੇ ਮੇਰੀ ਗੱਲ ਸੁਣ ਲਓ, ਅੱਜ ਅੱਜ ਦੀ ਰਾਤ ਰਹਿ ਗਈ,
ਮੇਰੀ ਫੋਟੋ ਲੱਗੀ ਕਿ ਮੇਰੀ ਭੈਣ ਦੀ ਲੱਗੀ ਫੋਟੋ?
ਹਾਏ ਰੱਬਾ, ਇਹ ਤੁਹਾਨੂੰ ਤੋਂ ਪਹਿਲਾਂ ਮਰ ਕਿਉਂ ਨਹੀਂ ਗਈ ਮੈਂ?
ਕੱਲ ਨੂੰ ਸਰਪੰਚੀ ਦੀਆਂ ਵੋਟਾਂ ਨੇ। ਬਸ
ਕੋਈ ਗੱਲ ਨਹੀਂ, ਸਰਪੰਚ ਆਪਾਂ ਹੀ ਆ।
ਕੋਈ ਗੱਲ ਨਹੀਂ, ਇਹਨਾਂ ਸਿਰ ਤੇ ਫਿਰਾਏ ਆ ਤਾਂ ਹੀ ਸਹੀ ਸਰਪੰਚੀ ਲਾ ਲੂ।
ਇਹਨਾਂ ਨੂੰ ਫਿਰਦੇ ਰਹਿਣ ਦੀ, ਫਿਰਦੇ ਰਹਿ।
ਪੈਸਾ ਤਾਂ ਸਾਡੇ ਹੀ ਆ, ਜ਼ਮੀਨ ਘਰ ਸਾਡੇ ਕੋਲ ਹੀ ਆ। ਜਾ ਜਾ। ਹਾਂ,
ਦੱਸ ਦੋ ਇਹਨੂੰ, ਦੱਸ ਦੋ।
ਪੰਜੀ ਨਹੀਂ ਦਿੰਦੇ।
ਨਹੀਂ ਤੇ ਇਹ ਕਿਹੜੀਆਂ ਜ਼ਮੀਨਾਂ ਦੀਆਂ ਗੱਲਾਂ ਕਰਦੀਆਂ, ਕਿਹੜੀ ਸਰਪੰਚੀ ਦੀਆਂ, ਕਿਹੜੇ ਘਰ ਦੀਆਂ ਗੱਲਾਂ ਕਰਦੀਆਂ?
ਹਜੇ ਤਾਂ ਇੰਨਾ ਸ਼ੁਕਰ ਮੰਨ ਵੀ ਆਹ ਸਿਰ ਤੇ ਇੱਕ ਸੱਤ ਮਿਲ ਗਿਆ ਰਹਿਣ ਨੂੰ, ਇੰਨੀ ਸ਼ਰਮ ਮੰਨੋ ਤੁਸੀਂ।
ਛੱਤ ਹੈਗੀ ਐ।
ਕੀ ਮਤਲਬ ਹੈ ਤੇਰਾ?
ਮਤਲਬ ਇਹ ਹੈ, ਮੇਰੀ ਗੱਲ ਸੁਣਾ, ਘਰ ਹੈ ਜਿਹੜਾ ਮੇਰੇ ਡੈਡੀ ਦੇ ਨਾਂ ਹੈ, ਚਾਲੀ ਕਿੱਲੇ ਜ਼ਮੀਨ ਦੇ, ਜਿਹਤੋਂ ਵੀਹ ਮੇਰੇ ਨਾਂ ਦੇ, ਵੀਹ ਮੇਰੇ ਡੈਡੀ ਦੇ ਨਾਂ ਨੇ।
ਹਾਂ,
ਤੁਹਾਡੇ ਕੋਲ ਤਾਂ ਫੁੱਟੀ ਕੌਡੀ ਵੀ ਨਹੀਂ ਹੈਗੀ, ਠੀਕ ਹੈ ਨਾ?
ਕੋਈ ਨਾ, ਡੈਡੀ ਤਾਂ ਸਾਡਾ ਹੈਗਾ ਹੀ ਆ।
ਡੈਡੀ ਹੈਗਾ, ਹਾਂ, ਡੈਡੀ ਤੁਹਾਡੇ ਨਾਲ ਹੀ ਖੜੂਗਾ। ਉਹ ਡੈਡੀ ਤਾਂ ਧੱਕੇ ਮਾਰ ਮਾਰ ਕੇ ਉਹ ਬਾਹਰ ਭੇਜ ਰੱਖਿਆ, ਉਹ ਵਰਨ ਦਿੱਤਾ ਕਦੇ?
ਜ਼ਹਿਰ ਜੀ, ਤੂੰ ਇਹਦੀ ਇੱਜ਼ਤ ਕਰਦੀ ਸੀ ਨਾ, ਔਰ ਜੀ ਤੇਰੀ ਮਾਂ ਇਹਦੀ ਇੱਜ਼ਤ ਕਰਦੀ, ਉਹਦੀ ਤੇਰੇ ਪਿਓ ਦੀ ਇੱਜ਼ਤ ਕਰਦੀ ਸੀ। ਮਾੜੀ ਮੋਟੀ ਸ਼ਰਮ ਮੰਨੋ, ਹਜੇ ਵੀ ਖੁੱਲੀਆਂ ਅੱਖਾਂ ਦਾ ਨਾ।
ਅੱਖਾਂ ਖੁੱਲ ਗਈਆਂ ਪਰ।
ਨਹੀਂ ਨਹੀਂ, ਰਹੋ ਤੁਸੀਂ ਟੌਰ ਨਾਲ, ਸਾਡਾ ਜੇਪੀ ਸਾਡੇ ਕੋਲੇ ਆ।
ਹੂੰ
ਬਥੇਰਾ ਕਿਹਾ, ਮੈਂ ਤਾਂ ਪਾਰਲਰ ਜਾਏ, ਮੈਂ ਤਾਂ ਫੋਨ ਲਿਆਂਦੇ।
ਕੱਟੋ।
ਮੈਂ
ਇੱਕ ਮਿੰਟ।
ਲੈ ਜਾ।
ਹਾਂ, ਕੀ ਹੈ? ਲੈ ਜਾਓ ਇਹਨੂੰ, ਅਸੀਂ ਕਰਾਉਣਾ। ਸਾਡਾ ਡੈਡੀ ਹੈਗਾ, ਸਾਡੇ ਕੋਲ ਜ਼ਮੀਨ ਹੈਗੀ ਆ, ਘਰ ਹੈਗਾ।
ਨਹੀਂ ਕਿਹੜਾ ਡੈਡੀ, ਕਿਹੜੇ ਡੈਡੀ ਦੀਆਂ ਗੱਲਾਂ ਕਰਦੀਆਂ ਤੂੰ? ਆ ਤੇਰੀ ਸੱਸ ਦੀ ਕਰਤੂਤ ਕਰਕੇ ਤੇਰੇ ਡੈਡੀ ਨੇ ਵਿਆਹ ਕਰਾ ਰੱਖਿਆ ਹੈ, ਆ ਤੇਰੀ ਤੇ ਕਰਤੂਤ ਕਰਕੇ ਸਾਡੇ ਜੇਪੀ ਨੇ ਸਾਡੇ ਨਾਲ ਕਰਿਆ ਭਰਾ ਰੱਖਿਆ। ਆ ਚੱਲੀਏ।
ਰਹਿ ਜਾਓ, ਲੈ ਲਈ ਸਰਪੰਚੀ ਤੁਸੀਂ।
ਹਾਂ, ਆ ਜਾ ਆ ਜਾ।
ਮੇਰੇ ਬੰਦੇ ਨੇ ਵਿਆਹ ਕਰਾ ਲਿਆ ਕੁੜੇ।
ਹਾਏ ਮੇਰੇ ਨੇ ਦੋ ਕਰਾ ਲਏ।
ਆਪਾਂ ਵੱਡੀਆਂ ਗਈਆਂ ਕੁੜੇ।
ਪਾਸੇ ਹੋ ਜਾ, ਤੂੰ ਵੀ ਵਿਆਹ ਵਰਗੀ ਲੱਗਦੀ ਆ।
ਵੇ ਮੈਂ ਤੈਨੂੰ ਕੀ ਕਿਹਾ?
ਮੈਨੂੰ ਤਾਂ ਭਰੋਸੇ ਤੇ ਤੂੰ ਨਹੀਂ ਠੀਕ ਸੀ।